ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਖਾਲਸਾ ਜੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਹੋ ਤਾਂ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ। ਜਦੋਂ ਵੀ ਤੁਸੀਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਹੋ ਤਾਂ ਦੇਸੀ ਘਿਓ ਦੀ ਜਗਦੀ ਜੋਤ ਦੇ ਕੋਲ ਖਾਲਸਾ ਜੀ ਬੈਠ ਕੇ ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਬਹੁਤ ਹੈਰਾਨੀਜਨਕ ਫਾਇਦੇ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਜੇਕਰ ਤੁਸੀਂ ਇਸ ਸ਼ਬਦ ਦਾ ਜਾਪ 5 ਮਿੰਟ ਤੱਕ ਜਗਦੀ ਜੋਤ ਦੇ ਕੋਲ ਬੈਠ ਕੇ ਕਰੋਗੇ ਤੇ ਤੁਹਾਨੂੰ ਇਸ ਦੇ ਕੀ ਫਾਇਦੇ ਹੁੰਦੇ ਨੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣ ਦੇ ਆਪਾਂ ਨੂੰ ਕੀ ਫਾਇਦੇ ਹੁੰਦੇ ਨੇ ਤੇ ਕੀ ਨੁਕਸਾਨ, ਇਸ ਦਾ ਧਾਰਮਿਕ ਪੱਖ ਕੀ ਹੈ ਤੇ ਵਿਗਿਆਨਿਕ ਪੱਖ ਕੀ ਹੁੰਦਾ ਹੈ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਪਹਿਲਾਂ ਆਪਾਂ ਵਿਗਿਆਨਿਕ ਪੱਖ ਦੀ ਗੱਲ ਕਰਦੇ ਹਾਂ। ਜੇਕਰ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਆ ਤਾਂ ਖਾਲਸਾ ਜੀ ਆਪਣੇ ਘਰ ਦਾ ਵਾਤਾਵਰਨ ਏ ਜਿਹੜਾ ਸ਼ੁੱਧ ਹੋ ਜਾਂਦਾ ਹੈ, ਪ੍ਰਦੂਸ਼ਣ ਦੂਰ ਹੁੰਦਾ ਏ। ਇਸ ਦੇ ਨਾਲ ਖਾਲਸਾ ਜੀ ਸਾਡੇ ਘਰ ਦੀ ਹਵਾ ਸ਼ੁੱਧ ਹੋ ਜਾਂਦੀ ਏ, ਜਿਸ ਦੇ ਨਾਲ ਹੈਜ਼ਾ ਵਰਗੀਆਂ ਸਾਹ ਦੀਆਂ ਬਿਮਾਰੀਆਂ ਜਿਹੜੀਆਂ ਉਹ ਨਹੀਂ ਲੱਗਦੀਆਂ, ਉਹਨਾਂ ਦਾ ਖਤਰਾ ਘੱਟ ਜਾਂਦਾ ਏ। ਜਦੋਂ ਖਾਲਸਾ ਜੀ ਆਪਣੇ ਘਰ ਦੇ ਵਿੱਚ ਜੋਤ ਜਗਦੀ ਏ ਤੇ ਇਸ ਦੇ ਵਿੱਚੋਂ ਜੋ ਧੂੰਆਂ ਨਿਕਲਦਾ ਏ, ਉਸ ਦੇ ਨਾਲ ਜੋ ਮਾੜੇ ਕੀਟਾਣੂ ਹੁੰਦੇ ਨੇ ਉਹ ਸਾਰੇ ਹੀ ਮਰ ਜਾਂਦੇ ਨੇ, ਜੋ ਖਾਲਸਾ ਜੀ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲਗਾਉਂਦੇ ਨੇ। ਜੋਤ ਦੇ ਜਗਣ ਤੇ ਇਸ ਦਾ ਅਸਰ ਖਾਲਸਾ ਜੀ ਆਪਣੇ ਘਰ ਤੇ ਰਹਿੰਦਾ ਏ। ਜਦੋਂ ਜੋਤ ਵੱਧ ਜਾਂਦੀ ਏ, ਜੋਤ ਵਧਣ ਤੋਂ ਕਈ ਘੰਟੇ ਬਾਅਦ ਵਿੱਚ ਵੀ ਆਪਣੇ ਘਰ ਤੇ ਜੋਤ ਦਾ ਅਸਰ ਰਹਿੰਦਾ ਏ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਜੋਤ ਜਗਦੀ ਏ ਤੇ ਦੇਸੀ ਘਿਓ ਦੀ ਇੱਕ ਬੂੰਦ ਸੜਦੀ ਏ ਤਾਂ ਲਗਭਗ 1.5 ਟਨ ਦੇ ਕਰੀਬ ਆਕਸੀਜਨ ਪੈਦਾ ਹੁੰਦੀ ਏ। ਜੇਕਰ ਖਾਲਸਾ ਜੀ ਆਪਾਂ ਘਰ ਦੇ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਹਾਂ ਤੇ ਉਸ ਦਾ ਅਸਰ ਜਦੋਂ ਦੀਵਾ ਬੁਝ ਜਾਂਦਾ ਏ, ਉਸ ਤੋਂ ਸਿਰਫ ਅੱਧਾ ਘੰਟਾ ਘੰਟਾ ਬਾਅਦ ਦੇ ਤੱਕ ਦਾ ਹੀ ਹੁੰਦਾ ਏ। ਇਸ ਤਰ੍ਹਾਂ ਖਾਲਸਾ ਜੀ ਜੋਤ ਜਗਾਉਂਦੇ ਸਮੇਂ ਜੋ ਆਪਾਂ ਨੂੰ ਆਕਸੀਜਨ ਪੈਦਾ ਹੁੰਦੀ ਆਪਣੇ ਘਰ ਦੇ ਵਿੱਚ, ਉਸ ਦੇ ਆਪਾਂ ਨੂੰ ਬਹੁਤ ਫਾਇਦੇ ਹੁੰਦੇ ਨੇ, ਕਿਉਂਕਿ ਆਪਣੇ ਘਰ ਦੇ ਵਿੱਚ ਆਕਸੀਜਨ ਦੀ ਕਮੀ ਨਹੀਂ ਰਹਿੰਦੀ। ਇਸ ਦੇ ਨਾਲ ਖਾਲਸਾ ਜੀ ਸਾਨੂੰ ਸਾਹ ਲੈਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਜਿਹੜਾ ਵੀ ਮਨੁੱਖ ਖਾਲਸਾ ਜੀ ਜਗਦੀ ਜੋਤ ਦੇ ਕੋਲ 15 ਮਿੰਟ ਦੇ ਲਈ ਬੈਠਦਾ ਏ, ਉਸ ਦੇ ਕਦੇ ਵੀ ਸੈੱਲ ਨਹੀਂ ਘਟਦੇ। ਜਿਵੇਂ ਕਈ ਕਹਿ ਦਿੰਦੇ ਆ ਕਿ ਸੈੱਲ ਘਟ ਗਈ ਫਲਾਣੇ ਬੰਦੇ ਦੇ, ਪਲੇਟਾਂ ਘਟ ਗਈਆਂ, ਤੇ ਇਸ ਤਰ੍ਹਾਂ ਦੀ ਪ੍ਰੋਬਲਮ ਉਸ ਨੂੰ ਕਦੇ ਨਹੀਂ ਆਵੇਗੀ। ਤੇ ਇਸ ਦੇ ਨਾਲ ਖਾਲਸਾ ਜੀ ਜੋ ਆਪਣੇ ਫੇਫੜੇ ਹੁੰਦੇ ਨੇ ਉਹ ਹੋਰ ਵੀ ਮਜ਼ਬੂਤ ਹੋ ਜਾਂਦੇ ਨੇ ਜਦੋਂ ਆਪਾਂ 10-15 ਮਿੰਟ ਦੇ ਲਈ ਜਗਦੀ ਜੋਤ ਦੇ ਕੋਲ ਬੈਠਦੇ ਹਾਂ। ਵਿਗਿਆਨਿਕ ਦੇ ਪੱਖ ਦੇ ਤੌਰ 'ਤੇ ਖਾਲਸਾ ਜੀ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਜਾਂ ਸਰ੍ਹੋਂ ਦੇ ਤੇਲ ਦਾ ਦੀਵਾ ਬਾਲਦੇ ਹਾਂ ਤੇ ਉਸ ਦੇ ਨਾਲ ਆਪਣੇ ਘਰ ਦੀ ਨਕਾਰਾਤਮਕ ਊਰਜਾ ਏ ਜਿਹੜੀ ਉਹ ਦੂਰ ਹੁੰਦੀ ਏ ਤੇ ਜਿਹੜੀ ਸਕਾਰਾਤਮਕ ਊਰਜਾ ਏ ਉਹ ਪੈਦਾ ਹੁੰਦੀ ਏ, ਜਿਸ ਦੇ ਨਾਲ ਬੈਕਟੀਰੀਆ ਜਾਂ ਫਿਰ ਖਾਲਸਾ ਜੀ ਕੀਟਾਣੂ ਹੁੰਦੇ ਨੇ ਜੋ ਬਿਮਾਰੀਆਂ ਨੂੰ ਫੈਲਾਉਂਦੇ ਨੇ, ਜੋ ਕੀਟਾਣੂ ਖਾਲਸਾ ਜੀ ਬਿਮਾਰੀਆਂ ਲਗਾਉਂਦੇ ਨੇ, ਉਹ ਆਪਣੇ ਘਰ ਦੇ ਵਿੱਚ ਨਹੀਂ ਰਹਿੰਦੇ, ਜਿਸ ਦੇ ਨਾਲ ਆਪਣੇ ਘਰ ਦਾ ਵਾਤਾਵਰਨ ਸ਼ੁੱਧ ਹੋ ਜਾਂਦਾ ਏ ਤੇ ਸਾਰੀਆਂ ਬਿਮਾਰੀਆਂ ਆਪਣੇ ਘਰ ਤੋਂ ਦੂਰ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ ਜੋ ਆਪਣੇ ਪਹਿਲਾਂ ਪੁਰਾਣੇ ਬਜ਼ੁਰਗ ਹੁੰਦੇ ਸਨ ਪੁਰਾਣੇ ਸਮੇਂ ਦੇ ਵਿੱਚ, ਉਹ ਹਰ ਰੋਜ਼ ਆਪਣੇ ਘਰ ਦੇ ਵਿੱਚ ਘਿਓ ਦਾ ਜਾਂ ਤੇਲ ਦਾ ਦੀਵਾ ਬਾਲਦੇ ਸਨ, ਜਿਸ ਦੇ ਕਰਕੇ ਉਹਨਾਂ ਲੋਕਾਂ ਨੂੰ ਉਸ ਸਮੇਂ ਬਿਮਾਰੀਆਂ ਨਹੀਂ ਸੀ ਹੁੰਦੀਆਂ, ਸਿਹਤ ਤੋਂ ਬਹੁਤ ਤੰਦਰੁਸਤ ਹੁੰਦੇ ਸੀ। ਪਰ ਜਦੋਂ ਦਾ ਖਾਲਸਾ ਜੀ ਟੈਕਨੋਲੋਜੀ ਵਧੀ ਡੇ ਬਾਏ ਡੇ ਤੇ ਜਦੋਂ ਦੀ ਬਿਜਲੀ ਆਈ, ਬਿਜਲੀ ਦੀ ਸਹੂਲਤ ਜਿੰਨੀ ਜ਼ਿਆਦਾ ਵੱਧ ਗਈ ਏ, ਓਨੀਆਂ ਹੀ ਖਾਲਸਾ ਜੀ ਬਿਮਾਰੀਆਂ ਵੱਧ ਗਈਆਂ ਨੇ। ਆਪਾਂ ਨੂੰ ਖਾਲਸਾ ਜੀ ਟੈਕਨੋਲੋਜੀ ਦੇ ਨਾਲ ਨਾਲ ਅੱਗੇ ਵਧਣਾ ਵੀ ਚਾਹੀਦਾ, ਪਰ ਕੁਝ ਗੱਲਾਂ ਜੋ ਆਪਣੇ ਪੁਰਾਣੇ ਬਜ਼ੁਰਗ ਆਪਣੇ ਨਾਲ ਸਾਂਝੀਆਂ ਕਰਦੇ ਨੇ ਪੁਰਾਣੇ ਸਮੇਂ ਵਾਲੀਆਂ, ਉਹਨਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਜੋ ਕਿ ਆਪਣੇ ਫਾਇਦੇ ਦੇ ਲਈ ਹੋਣ।
ਇਸ ਕਰਕੇ ਖਾਲਸਾ ਜੀ ਆਪਾਂ ਨੂੰ ਘਰ ਦੇ ਵਿੱਚ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਖਾਲਸਾ ਜੀ ਧਾਰਮਿਕ ਪੱਖ ਦੇ ਬਾਰੇ। ਇਸੇ ਤਰ੍ਹਾਂ ਖਾਲਸਾ ਜੀ ਜਿਸ ਵੀ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਦੀ ਏ ਤੇ ਜੋਤ ਜਗਾ ਕੇ ਮੂਲ ਮੰਤਰ ਜਾਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ, ਉਸ ਘਰ ਦੇ ਵਿੱਚ ਖਾਲਸਾ ਜੀ ਕਦੇ ਵੀ ਮਾੜੀਆਂ ਰੂਹਾਂ ਨਹੀਂ ਆ ਸਕਦੀਆਂ। ਉਹਨਾਂ ਦੇ ਘਰਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਨੇ ਖਾਲਸਾ ਜੀ। ਸੰਤ ਮਹਾਂਪੁਰਸ਼ ਕਹਿੰਦੇ ਸਨ ਖਾਲਸਾ ਜੀ ਕਿ ਸ਼ਹੀਦ ਸਿੰਘ ਜਗਦੀ ਜੋਤ ਦੀ ਖੁਸ਼ਬੂ ਦੇ ਨਾਲ ਹੀ ਰੱਜ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਸਾਨੂੰ ਬਾਹਰੀ ਜੋਤ ਦੇ ਨਾਲ ਨਾਲ ਸਾਡੇ ਮਨ ਅੰਦਰ ਦੀ ਜੋਤ ਵੀ ਜਗਾਉਣੀ ਚਾਹੀਦੀ ਹੈ। ਜੇਕਰ ਖਾਲਸਾ ਜੀ ਆਪਾਂ ਘਰ ਦੇ ਵਿੱਚ ਜੋਤ ਜਗਾ ਕੇ ਤੇ ਜੋਤ ਦੇ ਕੋਲ ਬੈਠ ਕੇ 5 ਮਿੰਟ ਦੇ ਲਈ ਵੀ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਘਰ ਦੇ ਸਾਰੇ ਦੁੱਖ ਕਲੇਸ਼ ਨੇ ਜਿਹੜੇ ਉਹ ਦੂਰ ਕਰ ਦਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਦੇ ਨਾਲ ਨਾਲ ਆਪਣੇ ਮਨ ਅੰਦਰ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਤੇ ਭਰੋਸੇ ਦੀ ਜੋਤ ਵੀ ਜਗਾਓ। ਜਦੋਂ ਤੁਸੀਂ ਆਪਣੇ ਮਨ ਅੰਦਰ ਭਰੋਸੇ ਦੀ ਜੋਤ ਜਗਾ ਲਈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਕਿਰਪਾ ਦੇ ਸਦਕਾ ਆਪਣੇ ਸਾਰੇ ਹੀ ਕਾਰਜ ਰਾਸ ਕਰ ਦੇਣਗੇ ਤੇ ਸਾਡੀ ਕਮਾਈ ਦੇ ਵਿੱਚ ਖਾਲਸਾ ਜੀ ਬਰਕਤਾਂ ਪਾਉਂਦੇ ਨੇ। ਜਿਵੇਂ ਭੋਜਨ ਹੀ ਸਾਡੇ ਸਰੀਰ ਦੀ ਖੁਰਾਕ ਏ ਤੇ ਇਸ ਤੋਂ ਬਿਨਾਂ ਖਾਲਸਾ ਜੀ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਇਸੇ ਤਰ੍ਹਾਂ ਹੀ ਖਾਲਸਾ ਜੀ ਗੁਰਬਾਣੀ ਸਾਡੀ ਆਤਮਾ ਦੀ ਖੁਰਾਕ ਏ। ਇਸ ਤੋਂ ਬਿਨਾਂ ਖਾਲਸਾ ਜੀ ਸਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਦੀ। ਜਦੋਂ ਵੀ ਸਾਡਾ ਮਨ ਉਦਾਸ ਹੁੰਦਾ ਏ ਖਾਲਸਾ ਜੀ, ਜਾਂ ਫਿਰ ਕਿਸੇ ਵੀ ਕਾਰਨ ਦੇ ਕਰਕੇ ਖਾਲਸਾ ਜੀ ਦੁਖੀ ਹੁੰਦੇ ਆ, ਉਸ ਸਮੇਂ ਜਦੋਂ ਵੀ ਅਸੀਂ ਗੁਰਬਾਣੀ ਦੇ ਜਾਪ ਕਰਦੇ ਹਾਂ ਜਾਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹਾਂ ਤੇ ਸਾਡਾ ਜਿਹੜਾ ਮਨ ਏ ਬਹੁਤ ਜ਼ਿਆਦਾ ਸ਼ਾਂਤ ਹੋ ਜਾਂਦਾ ਏ। ਇਸ ਕਰਕੇ ਖਾਲਸਾ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰੋ ਜਾਂ ਸੁਖਮਨੀ ਸਾਹਿਬ ਦਾ ਪਾਠ ਕਰੋ ਤੇ ਜਾਂ ਫਿਰ ਨਿਤਨੇਮ ਜ਼ਰੂਰ ਕਰਿਆ ਕਰੋ। ਸਿਮਰਨ ਕਰਦੇ ਸਮੇਂ ਖਾਲਸਾ ਜੀ ਕੋਲ ਸੁੱਚੇ ਜਲ ਦਾ ਗਲਾਸ ਭਰ ਕੇ ਜ਼ਰੂਰ ਰੱਖੋ। ਜਿਵੇਂ ਹੀ ਤੁਸੀਂ ਗੁਰਬਾਣੀ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਉਹ ਜਲ ਨੂੰ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਛਕੋ, ਕਿਉਂਕਿ ਖਾਲਸਾ ਜੀ ਉਹ ਗੁਰਬਾਣੀ ਦਾ ਜਾਪ ਸੁਣਨ ਤੋਂ ਬਾਅਦ ਅੰਮ੍ਰਿਤ ਬਣ ਜਾਂਦਾ ਹੈ, ਕਿਉਂਕਿ ਉਸ ਦੇ ਵਿੱਚ ਖਾਲਸਾ ਜੀ ਗੁਰਬਾਣੀ ਸਮਾਈ ਹੁੰਦੀ ਹੈ।
ਤੇ ਜਦੋਂ ਖਾਲਸਾ ਜੀ ਉਸ ਜਲ ਨੂੰ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਛਕਦੇ ਹੋ ਤੇ ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਅਸੀਂ ਇਸ ਤਰ੍ਹਾਂ ਬਹੁਤ ਵਾਰ ਸੁਣਦੇ ਹਾਂ ਕਿ ਉਸ ਮਨੁੱਖ ਨੇ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਤੇ ਜੋਤ ਜਗਾਉਣ ਦੇ ਨਾਲ ਉਸ ਦੇ ਘਰ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ, ਕਿਉਂਕਿ ਖਾਲਸਾ ਜੀ ਜੋਤ ਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ ਏ, ਆਪਣਾ ਸਰੀਰ ਜਿਹੜਾ ਤੰਦਰੁਸਤ ਰਹਿੰਦਾ ਏ। ਜਦੋਂ ਆਪਣਾ ਸਰੀਰ ਤੰਦਰੁਸਤ ਰਹੇਗਾ ਖਾਲਸਾ ਜੀ, ਤੇ ਆਪਾਂ ਆਪਣੇ ਸਾਰੇ ਕੰਮ ਹੀ ਐਨਰਜੀ ਦੇ ਨਾਲ ਕਰਾਂਗੇ। ਜਦੋਂ ਆਪਾਂ ਖਾਲਸਾ ਜੀ ਫਿਰ ਆਪਣੇ ਜੋ ਕੰਮਕਾਰ ਨੇ ਉਹਨਾਂ ਨੂੰ ਮਿਹਨਤ ਦੇ ਨਾਲ ਕਰਾਂਗੇ, ਸਰੀਰਕ ਤੌਰ 'ਤੇ ਤੰਦਰੁਸਤ ਹੋਵਾਂਗੇ ਤੇ ਆਪਣੀ ਕਮਾਈ ਦੇ ਵਿੱਚ ਵਾਧਾ ਤਾਂ ਆਪਣੇ ਆਪ ਹੋਵੇਗਾ ਹੀ ਹੋਵੇਗਾ ਤੇ ਬਰਕਤ ਵੀ ਪਵੇਗੀ। ਤੇ ਜਿਸ ਘਰ ਦੇ ਵਿੱਚੋਂ ਖਾਲਸਾ ਜੀ ਬਿਮਾਰੀਆਂ ਖਤਮ ਹੋ ਗਈਆਂ, ਉਸ ਘਰ ਦੇ ਵਿੱਚ ਜੋ ਪੈਸਾ ਏ ਉਹ ਜਮ੍ਹਾਂ ਹੀ ਹੋਵੇਗਾ ਤੇ ਕਮਾਈ ਦੇ ਵਿੱਚ ਖਾਲਸਾ ਜੀ ਬਰਕਤ ਆਪਣੇ ਆਪ ਹੀ ਆਵੇਗੀ। ਤੇ ਜਿਸ ਘਰ ਦੇ ਵਿੱਚ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ, ਉਸ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੋ ਜਾਂਦਾ ਏ ਤੇ ਕਿਸੇ ਦੇ ਕੀਤੇ ਗਏ ਜਾਦੂ ਟੂਣੇ ਜਾਂ ਕਿਸੇ ਦੇ ਕੀਤੇ ਕਰਾਏ ਦਾ ਕੋਈ ਵੀ ਅਸਰ ਨਹੀਂ ਹੁੰਦਾ ਖਾਲਸਾ ਜੀ ਆਪਣੇ ਘਰ ਦੇ ਉੱਪਰ। ਇਸੇ ਤਰ੍ਹਾਂ ਖਾਲਸਾ ਜੀ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜ਼ਰੂਰ ਜਗਾਇਆ ਕਰੋ, ਕਿਉਂਕਿ ਇਸ ਦੇ ਫਾਇਦੇ ਬਹੁਤ ਹੁੰਦੇ ਨੇ ਤੇ ਨੁਕਸਾਨ ਖਾਲਸਾ ਜੀ ਕੋਈ ਵੀ ਨਹੀਂ ਹੈ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।